ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ, ਫਿਰ ਕਿਵੇਂ ਚੱਲਦਾ ਕੰਮ?
ਵਧੀਆ, ਕਿਰਪਾ।
ਅੱਜ ਫਿਰ ਕਿੱਧਰ?
ਇਹ ਨਾ ਆਪਣੇ ਵੀਰ, ਆਪਣਾ ਸੱਜਣ ਹੀ ਆ, ਭਰਾ ਹੀ ਆ ਵੱਡਾ।
ਠੀਕ ਹੈ, ਠੀਕ ਹੈ।
ਇਹ ਤੋਂ ਗਾਈ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਛਾ, ਘਰ ਦੇ ਜੀ, ਵਪਾਰ ਤਾਂ ਨਹੀਂ ਕਰਦੇ?
ਨਹੀਂ ਜੀ, ਨਹੀਂ।
ਅੱਛਾ, ਘਰ ਦੇ ਹੀ ਆ।
ਨਹੀਂ, ਘਰ ਦੀ ਗਾਈ ਆ।
ਠੀਕ ਹੈ, ਠੀਕ ਹੈ।
ਇਹਨੇ ਵਰਗੀ ਦੂਜੇ ਸੂਏ ਸੂਣਾ।
ਅੱਛਾ, ਗੱਭਣ ਆ?
ਸੰਦੀਪ ਸਿੰਘ, ਹਾਂ, ਗੱਭਣ ਆ।
ਠੀਕ ਆ।
22 ਕਿਲੋ ਦਾ ਰਿਕਾਰਡ ਆ ਵੱਛੀ ਦਾ।
ਅੱਛਾ, 22 ਕਿਲੋ।
ਦੂਜੇ ਸੂਏ ਸੂਣਾ ਇਹਨੇ, ਹਾਂ।
ਠੀਕ ਆ।
ਹਾਂ, ਇਹਨੂੰ ਵੀਰ ਨੂੰ ਆਪਾਂ ਮੱਝ ਦਿੱਤੀ ਹੋਵੇ।
ਅੱਛਾ, ਆਲੇ ਮੱਝ ਦਿੱਤੀ ਹੈ ਜੀ।
ਇਹਨੂੰ ਮੱਝ ਲਈ ਵੀਰ ਨੇ ਆਪਣੇ ਤੋਂ।
ਠੀਕ ਹੈ, ਠੀਕ ਹੈ। ਚਲੋ, ਤੋਰੀਏ ਫਿਰ ਆਪਾਂ?
ਇਹਨੇ ਹੁਣ ਹਾਂ, ਤੋਰੀਏ।
ਲੋ ਜੀ, ਵੇਖੋ ਚੰਗੀ। ਕਿੰਨਾ ਟਾਈਮ ਲੈ ਜੂ ਸਹੀ ਜੀ?
ਅਜੇ ਇਹਨੇ ਹਫਤਾ ਲੈ ਜਾਣਾ ਜੀ।
ਇੱਕ ਹਫਤਾ ਲੈ ਜੂ, ਹੈਂ?
ਚੰਗੀ ਬਣ ਜਾਂਦੀ ਸੰਦੀਪ ਸਿੰਘ ਥੱਲਿਓਂ।
ਨਹੀਂ, ਚਲੋ ਠੀਕ ਆ।
ਚਮਕ ਚਮਕ ਬੜੀ ਹੈ, ਮਗਰੋਂ ਵਿਖਾ ਇੱਕ ਰਾ ਤੁਹਾਨੂੰ।
ਆ ਵੇਖੋ ਜੀ।
ਬਹਿਣਾ ਔਖਾ ਹੋ ਜਾਂਦਾ।
ਬਹਿਣਾ ਔਖਾ ਹੋ ਜਾਂਦਾ ਇਹਦੇ ਵਿੱਚ।
ਅੱਛਾ।
ਹਾਂ, ਪਰ ਸੰਦੀਪ ਸਿੰਘ, ਥਣ ਲੱਗਾ ਵੱਛੀ ਨੂੰ।
ਠੀਕ ਆ। ਨਹੀਂ, ਚੰਗੀ ਵਹਿੜ ਆ ਨਾ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਲੱਗਾ, ਚਾਚਾ ਹਫਤਾ ਰਹਿੰਦਾ ਵਾ।
ਧਿਆਨ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹਨੇ ਵੀਰ ਨੇ ਘਰ ਦੀ ਪਾਲੀ ਆ ਵੈੜ।
ਠੀਕ ਆ।
ਇੱਕ ਉਹ ਵੇਰੀ ਪਹਿਲੇ ਸੂਏ ਦੀ ਵੱਛੀ।
ਅੱਛਾ।
ਹਾਂ।
ਬੰਦ, ਬੰਦ, ਕੋਈ ਨਹੀਂ, ਬੰਦ।
ਡਰਦੀ,
ਡਰਦੀ ਆ, ਬੰਦ, ਬੰਦ। ਹਾਂਜੀ, ਫਿਰ ਆ ਜਾਓ।
ਹਾਂਜੀ ਸੰਦੀਪ ਸਿੰਘ, ਇਹ ਹਿਸਾਬ ਨਾਲ ਬਾਹਰ ਆ।
ਬਿਲਕੁਲ ਜਾਇਜ਼ ਜੀ।
ਲੋਕੀ 65 70 ਮੰਗੀ ਜਾਂਦੇ ਆ। ਇਹਦਾ ਮੁੱਲ ਕਰਾਂਗੇ ਆਪਾਂ ਜਿਹੜਾ ਹਾਂ ਨਾ ਵਾਲਾ ਵਾ, 55,000।
ਅੱਛਾ।
ਜੈਸ ਨੂੰ 50,000 ਦੀ ਵੱਛੀ ਦੇਵਾਂਗੇ।
50,000 ਦੀ?
ਹਾਂ, ਉਹ ਚੋਂ ਛੋੜ ਛੱਪਾ ਹੀ ਹੋਊ।
ਕਿੰਨੀ?
ਉਹ ਚੋਂ 1000 ਰੁਪਇਆ ਛੋੜ ਕਰਾਂਗੇ, ਹਾਂ।
ਚਲੋ, 48,000।
48,000 ਦੀ ਜੈਸ ਨੂੰ ਵੱਛੀ ਦੇਵਾਂਗੇ।
ਦੇ ਦੇ, ਦੇ ਦੇ।
ਕਿਉਂਕਿ ਵੱਛੀ 20 22 ਕਿਲੋ ਦਾ ਰਿਕਾਰਡ।
ਬਸ ਠੀਕ, ਇੱਕ ਵਾਰੀ ਫਿਰ ਉਹ ਸੀਲ ਹੱਥ ਉੱਤੇ ਲਾ ਕੇ ਵਿਖਾ ਦਿਓ ਮਾੜਾ ਜਿਹਾ।
ਬਹੁਤ ਜ਼ਿਆਦਾ ਸੀ, ਕੋਈ ਡਰਦੀ ਥੋੜਾ ਜਿਹਾ।
ਅੱਛਾ, ਠੀਕ।
ਦੋਵੇਂ ਪਾਸਿਓਂ ਸੰਦੀਪ ਜੀ, ਇੱਥੇ ਬੱਚੇ ਸਾਡੇ ਨਾ।
ਆਵੇ।
ਹਾਂਜੀ, ਹਾਂਜੀ।
ਦੋਵੇਂ ਪਾਸਿਓਂ ਬਹਿ ਕੇ ਚੋਂਦੇ।
ਏਦਾਂ ਹੀ ਭਾਵੇਂ ਚੋਈ
ਠੀਕ ਆ।
ਹਾਂਜੀ।
ਛੋਟੇ ਛੋਟੇ ਨਿਆਣੇ ਦੇ ਖੋਲੀ।
ਨਹੀਂ, ਚਲੋ, ਚਲੋ, ਠੀਕ ਆ।
22 23 ਕਿਲੋ ਦੀ ਗਾਰੰਟੀ ਲੈ ਲੈਣ।
ਨਹੀਂ, ਠੀਕ।
ਇਹ ਕਿਹੜਾ ਵਪਾਰੀ ਹੈ, ਘਰ ਦਾ ਹੀ ਵੀਰ।
ਹਾਂ, ਬਿਲਕੁਲ ਜੀ, ਬਿਲਕੁਲ। ਚਲੋ।
ਪਿੰਡ ਜੀਓ ਵਾਲਾ ਵਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਆ। ਨੰਬਰ ਦੱਸ।
ਨੰਬਰ ਜੀ।
96530 91273।
ਇੱਕ ਵਾਰ ਫਿਰ ਬੋਲੋ।
96530 91273।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।